ہاں جی دوستو، اج ਗੱਲਬਾਤ ਕਰਾਂਗੇ ਦੁੱਲੇ ਭੱਟੀ ਦੀ ਜ਼ਿੰਦਗੀ ਦੇ ਭਾਗ 44ਵੇਂ ਬਾਰੇ। ਸੋ ਭਾਗ 43 ਵਿੱਚ ਤੁਸੀਂ ਵੇਖਿਆ ਵੀ ਦੁੱਲਾ ਹੈਗਾ ਜਿਹੜਾ, ਉਹ ਮੁਗਲਾਂ ਨੂੰ ਸ਼ਰੇਆਮ ਵੰਗਾਰਦਾ ਹੈ ਵੀ ਸਾਡਾ ਇੱਕ ਬੰਦਾ ਲੜੂਗਾ ਤੇ ਤੁਹਾਡੇ ਚਾਰ ਮੁਗਲਿਟੇ ਆਉਣਗੇ। ਦੁੱਲੇ ਦੇ ਦੋ ਬੰਦੇ ਵਾਰੀ-ਵਾਰੀ ਲੜਦੇ ਨੇ ਤੇ ਚਾਰ-ਚਾਰ ਮੁਗਲਿਟਿਆਂ ਨੂੰ ਹੱਥਾਂ ਪੈਰਾਂ ਦੀਆਂ ਪਾ ਦਿੰਦੇ ਨੇ ਉਹ। ਤੇ ਹੁਣ ਦੁੱਲੇ ਦਾ ਜਿਹੜਾ ਛੋਟਾ ਮਾਮਾ ਹੈ ਜਲਾਲ ਖਾਂ, ਉਹ ਲੜਨ ਵਾਸਤੇ ਜਾ ਰਿਹਾ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਉਧਰ ਹਾਜੀ ਚਿਰਾਗਦੀਨ ਮਨ ਅੰਦਰ ਫਿਕਰ ਸੰਸੇ ਲਈ ਹੱਦ ਵੱਲ ਆ ਨਿਕਲਿਆ। ਉਹ ਹੈਰਾਨ ਹੋਇਆ ਵੀ ਐਨੀ ਭੀੜ, ਕਿੱਥੋਂ ਲੱਭਾਂ ਦੁੱਲਾ? ਇੱਕ ਜਣੇ ਨੂੰ ਪੁੱਛਿਆ ਤਾਂ ਉਸਨੇ ਦੱਸਿਆ ਕਿ ਮੀਆਂ ਜੀ, ਜਿੱਥੇ ਨਗਾੜਾ ਵੱਜਦਾ ਹੈ, ਉੱਥੇ ਹੈ ਦੁੱਲਾ। ਮੀਆਂ ਚਿਰਾਗਦੀਨ ਔਖਾ ਸੌਖਾ ਰਾਹ ਬਣਾਉਂਦਾ ਨਗਾਰੇ ਦੀ ਆਵਾਜ਼ ਵੱਲ ਤੁਰ ਪਿਆ। ਲੋਕ ਚੀਕਾਂ ਲਲਕਾਰੇ ਮਾਰ ਰਹੇ ਸਨ। ਚਿਰਾਗਦੀਨ ਨੂੰ ਵੇਖਦਿਆਂ ਹੀ ਦੁੱਲੇ ਨੂੰ ਫਿਕਰ ਹੋਇਆ ਵੀ ਬਾਬਾ, ਇੱਧਰ ਨਹੀਂ ਸੀ ਆਉਣਾ ਤੂੰ, ਇੱਧਰ ਖਤਰਾ ਹੈ। ਮੇਰਾ ਐਡਾ ਫਿਕਰ ਨਾ ਕਰ ਬਰਖੁਰਦਾਰਾ, ਮੈਂ ਸੁਣਿਆ ਵੀ ਇੱਥੇ ਕੋਈ ਅਨੋਖੀ ਜੰਗ ਹੁੰਦੀ ਪਈ ਹੈ। ਆਹੋ, ਠੀਕ ਹੀ ਸੁਣਿਆ ਬਾਬਾ, ਭੱਟੀ ਇੱਕ ਤੇ ਮੁਗਲ ਚਾਰ। ਆਹੋ, ਦੁੱਲੇ ਦਾ ਧਿਆਨ ਮੈਦਾਨ ਵੱਲ ਸੀਗਾ, ਤਾਈਓਂ ਚਲਾ ਆਇਆ। ਬਾਬਾ, ਇੱਥੇ ਭਾਜੜ ਪੈ ਗਈ ਤਾਂ ਬੁੱਢੇ ਸਰੀਰ ਤੋਂ ਬਚਾਅ ਨਹੀਂ ਹੋਣਾ। ਉਧਰ ਪਿੱਛੋਂ ਇੱਕ ਪਾਸੇ ਹੋ ਕੇ ਬਹਿ ਜਾ। ਮੈਂ ਐਨਾ ਵੀ ਬੁੱਢਾ ਨਹੀਂ ਦੁੱਲਿਆ, ਤੇਰਾ ਬਾਬਾ ਤੇ ਮੈਂ ਇਕੱਠੇ ਹੀ ਲੜਦੇ ਰਹੇ ਆਂ, ਘੁਲਦੇ ਵੀ ਰਹੇ ਆਂ, ਤੂੰ ਡਰੀਂ ਨਾ ਭੱਟੀ ਪੁੱਤਰਾ। ਤੇਰੀ ਲੜਾਈ ਆਪਣੇ ਜਿਉਣ ਲਈ, ਆਪਣੀ ਪਿੰਡੀ ਲਈ, ਆਪਣੇ ਲੋਕਾਂ ਲਈ ਤੇ ਉਹ ਲੜਦੇ ਪਏ ਨੇ ਬਾਦਸ਼ਾਹ ਨੂੰ ਖੁਸ਼ ਕਰਨ ਲਈ, ਜਗੀਰਾਂ ਮੁਰੱਬੇ ਲੈਣ ਲਈ। ਉਹ ਕਿਵੇਂ ਜਿੱਤ ਜਾਣਗੇ ਪੁੱਤਰਾ? ਇੱਧਰ ਆਪਣੀ ਮਿੱਟੀ ਦੇ ਪੁੱਤਰ ਆਪਣੇ ਮਿੱਟੀ ਲਈ ਲੜਦੇ ਪਏ ਨੇ ਤੇ ਉਧਰ ਚੰਦ ਸਿੱਕਿਆਂ ਕੌਡੀਆਂ ਲਈ। ਦੁੱਲਿਆ, ਮੈਂ ਜਾਣਦਾ ਵਾਂ ਵੀ ਬਾਰ ਦੀਆਂ ਕਿੱਕਰਾਂ ਨੂੰ ਕੌੜ ਤੁੰਮਿਆਂ ਦੀ ਪਿਉਂਦ ਚੜ੍ਹੀ ਪਈ ਐ, ਉਹ ਅਸਾਂ ਨਾਲ ਕੀ ਲੜਨਗੇ? ਹੁਣ ਇਹਨਾਂ ਗੱਲਾਂ ਦਾ ਵੇਲਾ ਨਹੀਂ ਬਾਬਾ, ਤੂੰ ਇੱਕ ਪਾਸੇ ਹੋ ਲੈ, ਥੋੜ੍ਹਾ ਪਿਛਾਂਹ ਰਹਿ। ਦੁੱਲਾ ਅਗਲੀ ਵਾਰੀ ਲੈਣ ਵਾਲੇ ਪਿਰਥੇ ਕੋਲ ਜਾ ਖੜ੍ਹਾ ਹੋਇਆ। ਜਿੱਦਾਂ ਤੂੰ ਮੁਨਾਸਬ ਸਮਝੇਂ ਪੁੱਤਰਾ, ਆਪਣੇ ਮੂੰਹ ਵਿੱਚ ਹੀ ਆਖਦਾ ਹਾਜੀ ਚਿਰਾਗਦੀਨ ਪਿੱਛੇ ਹਟ ਕੇ ਲੋਕਾਂ ਦੀ ਭੀੜ ਵਿੱਚ ਰਲ ਗਿਆ। ਉਧਰ ਮੈਦਾਨ ਵਿੱਚ ਜਲਾਲ ਖਾਂ ਨਾਲ ਸ਼ਾਹੀ ਫੌਜ ਦੇ ਚਾਰ ਸਿਪਾਹੀ ਆ ਭਿੜੇ। ਚਾਰਾਂ ਵਿੱਚ ਘਿਰਿਆ ਜਲਾਲ ਖਾਂ ਬਾਜ਼ ਅੱਖ ਨਾਲ ਤਾੜਦਾ, ਪੂਰੀ ਫੁਰਤੀ ਨਾਲ ਜੰਗੀ ਪੈਂਤੜੇ ਲੈਂਦਾ ਆਪਣੇ ਬਚਾਅ ਕਰਕੇ ਵਾਰ ਕਰ ਰਿਹਾ ਸੀਗਾ। ਉਹ ਚਾਰਾਂ ਤੋਂ ਕਾਬੂ ਨਹੀਂ ਸੀ ਆ ਰਿਹਾ। ਦਾਅ ਲੱਗਣ ਤੇ ਅਚਾਨਕ ਉਸਨੇ ਇੱਕ ਸਿਪਾਹੀ ਦੀ ਵੱਖੀ ਵਿੱਚੋਂ ਦੀ ਬਰਛਾ ਆਰ-ਪਾਰ ਕਰ ਦਿੱਤਾ। ਉਸ ਦੀ ਭਿਆਨਕ ਲੇਰ ਨਿਕਲੀ ਤੇ ਘੋੜੇ ਦੀ ਪਿੱਠ ਲਹੂ ਨਾਲ ਭਿੱਜਣ ਲੱਗ ਪਈ। ਨਿਜ਼ਾਮੂਦੀਨ ਇਹ ਸਭ ਵੇਖ ਰਿਹਾ ਸੀ। ਗੁੱਸੇ ਵਿੱਚ ਉਸਨੇ ਨਹੁੰ ਤਲੀਆਂ ਵਿੱਚ ਖੁਭੋ ਲਏ। ਐਨੇ ਵਿੱਚ ਜਲਾਲ ਖਾਂ ਨੇ ਦੂਸਰਾ ਸਿਪਾਹੀ ਢੇਰ ਕਰ ਦਿੱਤਾ। ਹੁਣ ਸਿਪਾਹ ਸਲਾਰ ਦੇ ਸਬਰ ਦਾ ਪਿਆਲਾ ਭਰ ਗਿਆ। ਜਿਸਨੇ ਚਾਰਾਂ ਸਿਪਾਹੀਆਂ ਦੀ ਇੱਕ ਨਾ ਚੱਲਣ ਦਿੱਤੀ, ਉਹ ਬਾਕੀ ਦੋ ਦਾ ਕੀ ਹਾਲ ਕਰੇਗਾ? ਸੋਚ ਕੇ ਨਿਜ਼ਾਮੂਦੀਨ ਨੇ ਲੜਾਈ ਲਈ ਤੈਅ ਕੀਤੇ ਅਸੂਲਾਂ ਦੀ ਪਰਵਾਹ ਨਾ ਕਰਦਿਆਂ, ਦਗੇਬਾਜ਼ੀ ਅਤੇ ਹੇਰਾਫੇਰੀ ਦਾ ਰਾਹ ਅਖਤਿਆਰ ਕਰਦਿਆਂ ਝੱਟ ਚਾਰ ਘੋੜਸਵਾਰ ਹੋਰ ਘੱਲ ਦਿੱਤੇ। ਦੁੱਲੇ ਦੀ ਧਿਰ ਵਿੱਚ ਹਾਹਾਕਾਰ ਮਚ ਗਈ, ਰੌਲਾ ਪੈ ਗਿਆ। ਉਧਰ ਛੇ ਸਿਪਾਹੀਆਂ ਨੇ ਮੈਦਾਨ ਵਿੱਚ ਜਲਾਲ ਖਾਂ ਨੂੰ ਘੇਰ ਕੇ ਕਤਲ ਕਰ ਦਿੱਤਾ। ਦੁੱਲੇ ਨੇ ਆਪਣੇ ਬੰਦਿਆਂ ਨੂੰ ਹਰ ਸਮੇਂ ਲਈ ਤਿਆਰ ਰਹਿਣ ਲਈ ਆਖਿਆ ਹੋਇਆ ਸੀਗਾ। ਹੱਲਾ ਬੋਲ, ਦੁੱਲੇ ਨੇ ਲਲਕਾਰਾ ਮਾਰਿਆ। ਪਲਾਂ ਵਿੱਚ ਸੈਂਕੜਿਆਂ ਦੀ ਭੀੜ ਹਜ਼ਾਰਾਂ ਉੱਪਰ ਟੁੱਟ ਕੇ ਪੈ ਗਈ। ਮਿਰਜ਼ੇ ਦੇ ਸਿਪਾਹੀ ਅਵੇਸਲੇ ਸਨ। ਉਹ ਤਾਂ ਇਸ ਭਰਮ ਵਿੱਚ ਸਨ ਵੀ ਹੁਣ ਇੱਕ ਇੱਕ ਨਾਲ ਚਾਰਾਂ ਚਾਰਾਂ ਦਾ ਯੁੱਧ ਹੋਵੇਗਾ। ਨਾ ਕਿਸੇ ਦੇ ਨੇੜੇ ਘੋੜੇ ਸਨ ਤੇ ਨਾ ਕਿਸੇ ਦੇ ਹੱਥਾਂ ਵਿੱਚ ਹਥਿਆਰ ਸਨ। ਉਹ ਤਾਂ ਸਾਰੇ ਤਮਾਸ਼ਬੀਨ ਬਣੇ ਹੋਏ ਸਨ। ਮਿਰਜ਼ਾ ਜਿਉਂਦਾ ਨਹੀਂ ਓ ਛੱਡਣਾ। ਮਾਮੇ ਦੀ ਲਾਸ਼ ਚੁੱਕਣ ਤੋਂ ਪਹਿਲਾਂ ਉੱਥੇ ਮਿਰਜ਼ੇ ਦੀ ਲਾਸ਼ ਵੀ ਰੱਖਣੀ ਹੈ।
ਦੁੱਲੇ ਦੀ ਦਹਾੜ ਸੁਣ ਕੇ ਮੁਗਲ ਸਿਪਾਹੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਹਰਖ, ਨਫ਼ਰਤ ਦੇ ਜੋਸ਼ ਨਾਲ ਦੁੱਲਾ ਤੇ ਉਸ ਦੀ ਪੇਂਡੂ ਫੌਜ ਸ਼ਾਹੀ ਸਫ਼ਾਂ ਉਲੰਘ ਕੇ ਅੰਦਰ ਜਾ ਘੁਸੇ। ਨੇਜ਼ੇ, ਤਲਵਾਰਾਂ ਤੇ ਤੀਰਾਂ ਨਾਲ ਸ਼ਾਹੀ ਖੇਮੇ ਲੀਰੋ ਲੀਰ ਹੋ ਗਏ। ਦੁੱਲਾ ਤੇ ਉਸ ਦੇ ਨੇੜੇ ਦੇ ਸਾਥੀਆਂ ਨੇ ਨਿਜ਼ਾਮੁਦੀਨ ਨੂੰ ਘੇਰਾ ਪਾ ਲਿਆ ਕੇ। ਸਾਹਮਣੇ ਮੌਤ ਵੇਖ ਕੇ ਡਰ ਨਾਲ ਨਿਜ਼ਾਮੁਦੀਨ ਦੀਆਂ ਅੱਖਾਂ ਫੁੱਲ ਗਈਆਂ। ਉਸ ਨੇ ਸੋਚਿਆ ਵੀ ਹਾਰ ਤਾਂ ਹੋਣੀ ਓ ਹੋਣੀ ਹੈ, ਜੇ ਇੱਥੋਂ ਬਚ ਵੀ ਗਿਆ ਤਾਂ ਬਾਦਸ਼ਾਹ ਨੇ ਫਾਂਸੀ ਉੱਪਰ ਲਟਕਾ ਦੇਣਾ, ਮੈਂ ਤਾਂ ਜਗੀਰਾਂ ਮਰਤਬੇ ਭਾਲਦਾ ਸੀਗਾ। ਪਿਰਥਾ ਨੇਜ਼ੇ ਦਾ ਵਾਰ ਕਰਨ ਲੱਗਾ ਤਾਂ ਦੁੱਲੇ ਨੇ ਹੱਥ ਖੜ੍ਹਾ ਕਰਕੇ ਰੁਕਣ ਲਈ ਕਿਹਾ ਵੀ ਇਹ ਸ਼ਿਕਾਰ ਮੇਰਾ ਹੈ ਪਿਰਥਿਆ। ਪਿਰਥਾ, ਰੂੜਾ, ਸਦੀਕ, ਰਮਜ਼ਾ ਪਿਛਾਂਹ ਹਟ ਗਏ ਹੁਣ। ਤਕੜਾ ਹੋ ਜਾ ਬਈ ਨਿਜ਼ਾਮੁਦੀਨਾ, ਇੱਕ ਅੱਧ ਜਣਾ ਹੋਰ ਵੀ ਨਾਲ ਲੈਣਾ ਈ ਤਾਂ ਲੈ ਲੈ। ਜੇ ਇੱਕ ਤੇ ਚਾਰ ਵਾਲੀ ਜਾਂ ਛੇਆਂ ਵਾਲੀ ਖੇਡ ਖੇਡਣੀ ਹੈ ਤਾਂ ਮੈਂ ਤਾਂ ਵੀ ਹਾਜ਼ਰ ਹਾਂ। ਬਾਰ ਦਾ ਪੁੱਤਰ ਦੁੱਲਾ ਭੱਟੀ ਵਲਦ ਫਰੀਦ ਭੱਟੀ ਹੁਣ ਆ ਗਿਆ ਹੈ। ਆਪਣੇ ਖੁਦਾ ਨੂੰ ਯਾਦ ਕਰ ਲੈ, ਨਹੀਂ ਤੇ ਆਪਣੇ ਬਾਦਸ਼ਾਹ ਨੂੰ ਯਾਦ ਕਰ ਲੈ ਹੁਣ। ਦੁੱਲੇ ਦੀਆਂ ਅੱਖਾਂ ਵਿੱਚ ਲਹੂ ਉਤਰਿਆ ਵੇਖ ਕੇ ਨਿਜ਼ਾਮੁਦੀਨ ਡਰ ਨਾਲ ਕੰਬਣ ਲੱਗ ਪਿਆ। ਇਉਂ ਲੱਗਿਆ ਵੀ ਦੁੱਲਾ ਜਿਵੇਂ ਅੱਖਾਂ ਦੀ ਅੱਗ ਨਾਲ ਹੀ ਮਿਰਜ਼ੇ ਨੂੰ ਝੁਲਸ ਦਵੇਗਾ। ਡਰਦਿਆਂ ਮਿਰਜ਼ੇ ਦੇ ਹੱਥ ਜੁੜ ਗਏ, ਮੈਨੂੰ ਬਖਸ਼ ਲੈ ਦੁੱਲੇ ਭੱਟੀ ਸਰਦਾਰਾ। ਉਹ ਇੱਧਰ ਉੱਧਰ ਵੇਖਣ ਲੱਗਾ, ਫਿਰ ਅਚਾਨਕ ਉੱਠ ਕੇ ਸਿਰ ਤੋੜ ਨੱਠ ਪਿਆ ਉਹ, ਜਿੱਧਰ ਪਿੰਡੀ ਦੀਆਂ ਔਰਤਾਂ ਬਾਧਾਂ ਬਣਾ ਕੇ ਇੱਕ ਤੰਬੂ ਵਿੱਚ ਕੈਦ ਕੀਤੀਆਂ ਹੋਈਆਂ ਸਨ। ਸਾਰੇ ਉਹਦੇ ਮਗਰ ਦੌੜੇ। ਨਿਜ਼ਾਮੁਦੀਨ ਲੱਦੀ ਦੇ ਪੈਰੀਂ ਜਾ ਡਿੱਗਿਆ। ਅੰਮਾ, ਖੁਦਾ ਦਾ ਰਹਿਮ, ਮੈਨੂੰ ਬਚਾ ਅੰਮਾ, ਤੂੰ ਮੇਰੀ ਧਰਮ ਦੀ ਮਾਂ, ਮੈਂ ਤੇਰਾ ਧਰਮ ਦਾ ਪੁੱਤਰ, ਪਨਾਹ ਅੰਮਾ, ਆਪਣੇ ਇਸ ਪੁੱਤਰ ਨੂੰ ਪਨਾਹ ਦੇ। ਲੱਦੀ ਦੇ ਪੈਰ ਫੜੀ ਮਿਰਜ਼ਾ ਤਰਲੇ ਲੈਣ ਲੱਗ ਪਿਆ। ਦੁੱਲਾ ਤੇ ਉਹਦੇ ਸਾਥੀ ਪਿੱਛੇ ਆ ਖੜ੍ਹੇ ਹੋਏ। ਦੁੱਲੇ ਨੂੰ ਜਿਉਂਦਾ ਵੇਖ ਕੇ ਲੱਦੀ ਦਾ ਚਿਹਰਾ ਖਿੜ ਉੱਠਿਆ। ਪਰਾਂ ਬੈਠੀਆਂ ਫੁੱਲਰਾਂ, ਬਖਤੋ, ਸਲੇਮੋ ਤੇ ਨੂਰੇ ਦੀ ਵਹੁਟੀ ਵੀ ਕੋਲ ਆਣ ਕੇ ਖੜ੍ਹੀਆਂ ਹੋ ਗਈਆਂ। ਮਾਂ, ਪਰਾਂ ਹੋ ਜਾ, ਇਹ ਜੰਗ ਹੈ, ਧੱਕ ਦੇ ਇੱਧਰ ਇਹਨੂੰ। ਇਸ ਨੇ ਲੜਾਈ ਦਾ ਅਸੂਲ ਤੋੜਿਆ ਤੇ ਦਗੇ ਨਾਲ ਮਾਮਾ ਜਲਾਲ ਖਾਂ ਕੋਹ ਘੱਤਿਆ ਈ ਇਹਨੇ। ਪਰਾਂ ਹੋ ਜਾ ਮਾਂ, ਨਹੀਂ ਤੇ ਮੈਂ ਵਾਰ ਕਰਨ ਲੱਗਿਆ। ਦੁੱਲਾ ਤਲਵਾਰ ਉਲਾਰ ਕੇ ਅੱਗੇ ਵਧਿਆ। ਲੱਦੀ ਦੇ ਪੈਰਾਂ ਉੱਪਰ ਸਿਰ ਰੱਖੀ ਨਿਜ਼ਾਮੁਦੀਨ ਕੰਬੀ ਜਾ ਰਿਹਾ ਸੀਗਾ। ਪੈਰੀਂ ਪਏ ਨੂੰ ਨਹੀਂ ਮਾਰਨਾ ਪੁੱਤਰਾ, ਇਹ ਭੱਟੀਆਂ ਨੂੰ ਮਿਹਣਾ ਹੈ। ਮਾਂ, ਇਹ ਤੂੰ ਆਖਦੀ ਐ? ਇਸ ਸੂਅਰ ਨੇ ਤੁਸਾਂ ਸਾਰਿਆਂ ਨੂੰ ਇੱਥੇ ਨਰਲ ਲਿਆਂਦਾ ਈ। ਸਾਰੀ ਪਿੰਡੀ ਉਜਾੜ ਛੱਡੀ ਐ, ਭੂਤਵਾੜਾ ਬਣ ਗਈ ਐ ਪਿੰਡੀ। ਪੁੱਤਰ ਦੁੱਲਿਆ, ਇਹਨੇ ਮੈਨੂੰ ਮਾਂ ਆਖਿਆ ਈ। ਇਸ ਕਮੀਨੇ ਦੀ ਇਹ ਕੋਈ ਚਾਲ ਹੋਣੀ ਐ। ਮੇਰੇ ਜੀਂਦੇ ਜੀ ਤੂੰ ਇਸ ਨੂੰ ਕੁਝ ਨਹੀਂ ਆਖੇਂਗਾ ਪੁੱਤਰਾ। ਲੱਦੀ ਨੇ ਨਿਜ਼ਾਮੁਦੀਨ ਨੂੰ ਆਪਣੇ ਪੈਰਾਂ ਤੋਂ ਉਠਾ ਕੇ ਆਪਣੇ ਪਿੱਛੇ ਕਰ ਦਿਆ। ਅੱਗੋਂ ਹਟ ਜਾ ਮਾਂ, ਇਹਦਾ ਸਿਰ ਵੱਢੇ ਬਿਨਾਂ ਮੇਰਾ ਖੂਨ ਠੰਡਾ ਨਹੀਂ ਹੋਣਾ ਜੇ। ਪਹਿਲੋਂ ਮੇਰਾ ਸਿਰ ਲਾਹ ਦੇ ਪੁੱਤਰਾ, ਫਿਰ ਇਹਦਾ ਲਾਹ ਲਵੀਂ। ਅੰਮਾ, ਜਿਉਂਦਾ ਰਿਹਾ ਤਾਂ ਦੁੱਲੇ ਸਰਦਾਰ ਦਾ ਭਰਾ ਬਣ ਕੇ ਜੀਆਂਗਾ। ਪਿੱਛੇ ਲੁਕਿਆ ਨਿਜ਼ਾਮੁਦੀਨ ਗਿੜਗੜਾਇਆ। ਮਾਂ, ਤੂੰ ਸਮਝਦੀ ਕਿਉਂ ਨਹੀਂ ਹੈਗੀ? ਇਹ ਬਾਦਸ਼ਾਹ, ਇਹ ਸਿਪਾਹ ਸਲਾਰ ਸਾਰੇ ਐਵੇਂ ਕਰਦੇ ਨੇ, ਜਦ ਮੌਤ ਸਿਰ ਉੱਪਰ ਦੀਂਹਦੀ ਐ ਇਹਨਾਂ ਨੂੰ। ਕਿਸੇ ਨੂੰ ਮਾਂ, ਕਿਸੇ ਨੂੰ ਭਰਾ ਬਣਾਉਂਦੇ ਨੇ ਤੇ ਫਿਰ ਜਦੋਂ ਦਾਅ ਲੱਗਦਾ ਹੈ, ਫਿਰ ਆਪਣੀ ਔਕਾਤ ਤੇ ਆ ਜਾਂਦੇ ਨੇ ਇਹ। ਇਹ ਮੁਗਲ ਸੱਪ ਹੁੰਦੇ ਨੇ, ਇਹਨਾਂ ਨੇ ਡੰਗ ਮਾਰਨਾ ਹੀ ਮਾਰਨਾ ਹੈ। ਇਹ ਦੋ ਜੀਭਾਂ ਵਾਲੇ ਹੁੰਦੇ ਨੇ ਮੁਗਲ, ਇੱਕ ਨਾਲ ਕੌਲ ਕਰਦੇ ਨੇ ਤੇ ਦੂਈ ਨਾਲ ਦਗਾ ਕਰਦੇ ਨੇ ਇਹ। ਇਹਨੂੰ ਮਾਰਿਆਂ ਹੀ ਅਕਬਰ ਨੂੰ ਪਤਾ ਲੱਗਣਾ ਹੈ ਵੀ ਪਿੰਡੀ ਦੇ ਭੱਟੀਆਂ ਵਿੱਚ ਅਜੇ ਵੀ ਅਣਖ ਹੈਗੀ ਹੈ ਤੇ ਉਹਨਾਂ ਨੂੰ ਲੜਨਾ ਵੀ ਆਉਂਦਾ ਹੈ। ਦੁੱਲਾ ਨਿਜ਼ਾਮੁਦੀਨ ਦੀ ਬਾਂਹ ਫੜ ਕੇ ਖਿੱਚਣ ਲੱਗਾ ਤਾਂ ਉਹ ਫੇਰ ਲੱਦੀ ਦੇ ਪੈਰੀਂ ਚੁੰਬੜ ਗਿਆ। ਪਿਰਥਿਆ, ਤੂੰ ਇਸ ਨੂੰ ਖਿੱਚ ਇੱਧਰ। ਪਿਰਥਾ ਅਗਾਂਹ ਹੋਇਆ ਤਾਂ ਲੱਦੀ ਬੋਲੀ ਵੀ ਪੁੱਤਰੋ, ਹੁਣ ਤਾਂ ਇਹ ਮੇਰੀ ਸ਼ਰਨ ਪੈ ਗਿਆ ਈ। ਅਸੀਂ ਇਹਨਾਂ ਮੁਗਲੇਟਿਆਂ ਵਾਂਗ ਫਰੇਬ ਥੋੜ੍ਹੀ ਕਰਦੇ ਨੇ। ਮੁਗਲੇਟਿਆਂ ਤੇ ਭੱਟੀਆਂ ਵਿੱਚ ਇਹੋ ਫਰਕ ਹੈ ਪੁੱਤਰੋ। ਫਿਰ ਲੱਦੀ ਦੁੱਲੇ ਵੱਲ ਝਾਕੀ। ਇਸ ਨੂੰ ਬਖਸ਼ ਦੇ ਦੁੱਲਿਆ, ਨਹੀਂ ਤਾਂ ਇਸ ਗੱਲ ਦੀ ਭੱਟੀਆਂ ਨੂੰ ਸਦਾ ਨਮੋਸ਼ੀ ਰਹਿਣੀ ਹੈ।
ਦੁੱਲੇ ਦੀ ਤਲਵਾਰ ਵਾਲਾ ਹੱਥ ਹੌਲੀ-ਹੌਲੀ ਹੇਠ ਆ ਗਿਆ ਹੁਣ। "ਠੀਕ ਐ ਮਾਂ, ਤੇਰੇ ਦੁੱਧ ਦਾ ਕਰਜ਼ ਵੀ ਤਾਂ ਦੇਣਾ ਈ ਐ। ਤੇਰੇ ਆਖੇ ਇੱਕ ਵਾਰ ਛੱਡ ਦਿੰਨਾ ਇਹਨੂੰ। ਤੂੰ ਮੇਰੀ ਹਯਾਤੀ ਬਖਸ਼ੀ ਐ, ਤੇਰਾ ਇਹ ਅਹਿਸਾਨ ਮੈਂ ਕਦੇ ਨਹੀਂ ਭੁੱਲਾਂਗਾ ਦੁੱਲੇ ਭੱਟੀ ਸਰਦਾਰਾ।" ਨਿਜ਼ਾਮੁਦੀਨ ਨੇ ਝੁਕ ਕੇ ਸਲਾਮ ਆਖੀ। "ਪਿਰਥਿਆ, ਰੂੜਿਆ, ਬੰਨ੍ਹ ਲਓ ਇਸ ਖੰਜੀਰ ਨੂੰ। ਆਖੋ ਸੂ ਵੀ ਪਹਿਲਾਂ ਆਪਣੇ ਸਿਪਾਹੀਆਂ ਨੂੰ ਕਹਿ ਕੇ ਪਿੰਡੀ ਦੀਆਂ ਗਲੀਆਂ ਵਿੱਚੋਂ ਲੋਥਾਂ ਚੁਕਵਾਵੇ ਤੇ ਬਾਕੀ ਇਹਦੇ ਸੂਰਮੇ ਲਾਹੌਰ ਵੱਲ ਮੋੜੇ ਪਾ ਲੈਣ, ਨਹੀਂ ਤਾਂ ਸਾਨੂੰ ਨਠਾਉਣੇ ਆਉਂਦੇ ਨੇ ਇਹ। ਪਿੰਡੀ ਦੇ ਲਾਗੇ ਚਾਗੇ ਕੋਈ ਮੁਗਲ ਸਿਪਾਹੀ ਨਜ਼ਰ ਨਾ ਆਵੇ ਸਾਨੂੰ।" ਤੇ ਲੱਦੀ ਦੇ ਵਰਜਦਿਆਂ ਵੀ ਉਹਨਾਂ ਨਿਜ਼ਾਮੁਦੀਨ ਦੀਆਂ ਮਸ਼ਕਾਂ ਕੱਸ ਲਈਆਂ। ਹਨੇਰਾ ਹੋਣ ਤੱਕ ਮਿਰਜ਼ੇ ਦੇ ਸਿਪਾਹੀ ਪਿੰਡੀ ਦੀਆਂ ਗਲੀਆਂ ਵਿੱਚੋਂ ਮੋਏ ਸਿਪਾਹੀਆਂ ਦੀਆਂ ਲੋਥਾਂ ਚੁੱਕਦੇ ਰਹੇ। ਦੁੱਲੇ ਨੇ ਲੱਦੀ, ਫੁੱਲਰਾ, ਨੂਰੇ ਦੀ ਵਹੁਟੀ ਬਖਤੋ, ਸਲੇਮੋ ਅਤੇ ਪਿੰਡੀ ਦੀਆਂ ਹੋਰ ਜਿੰਨੀਆਂ ਵੀ ਔਰਤਾਂ ਮੁਟਿਆਰਾਂ ਸਨ, ਸਭਨਾਂ ਨੂੰ ਰੂੜੇ, ਰਮਜ਼ੇ ਅਤੇ ਲਹਿਣੇ ਦੀ ਹਿਫਾਜ਼ਤ ਵਿੱਚ ਪਿੰਡ ਭੇਜ ਦਿੱਤਾ। ਜਦੋਂ ਲੱਦੀ ਨੇ ਉਜੜੀ ਹਵੇਲੀ ਦੇ ਵਿਹੜੇ ਵਿੱਚ ਖੜ੍ਹ ਕੇ ਪੁੱਛਿਆ ਵੀ ਫੁੱਲਰਾ, ਨੂਰਾ ਕਿੱਥੇ ਐ? ਮੀਰੂ ਕਿੱਥੇ ਐ? ਫਿਰ ਹਵੇਲੀ ਤੋਂ ਬਾਹਰ ਗੱਲ ਨਿਕਲ ਗਈ। ਲੋਕ ਆਪਣਿਆਂ ਨੂੰ ਲੱਭਣ ਲੱਗੇ, ਪੁੱਛਣ ਲੱਗ ਪਏ। ਪਤਾ ਲੱਗਿਆ ਵੀ ਗਾਹਣੇ ਦਾ ਭਰਾ ਲੜਾਈ ਵਿੱਚ ਮਾਰਿਆ ਗਿਆ ਈ। ਪਿਰਥੇ ਦਾ ਛੋਟਾ ਭਰਾ ਵੀ ਮਾਰਿਆ ਗਿਆ। ਨੂਰਾ ਤੇ ਉਹਦੀ ਢਾਣੀ ਦੇ ਲੜਕੇ ਵੀ ਘਰੇ ਨਹੀਂ ਸੀ ਮੁੜੇ। ਪਤਾ ਨਹੀਂ ਕੈਦ ਵਿੱਚ ਨੇ ਜਾਂ ਮਾਰੇ ਗਏ। ਮੀਰੂ ਵੀ ਨਹੀਂ ਸੀ ਲੱਭ ਰਿਹਾ। ਲੱਦੀ ਨੇ ਸੁਣਿਆ ਵੀ ਪਿੰਡੀ ਵਿੱਚ ਘਰ ਘਰ ਵੈਣ ਪੈ ਰਹੇ ਸਨ। ਜਦ ਉਸ ਨੂੰ ਤਸੱਲੀ ਹੋ ਗਈ ਨੂਰਾ ਤੇ ਮੀਰੂ ਵੀ ਲਾਪਤਾ ਨੇ, ਤਾਂ ਉਹ ਵੀ ਪਿੱਟਣ ਲੱਗ ਪਈ। "ਅੱਬਾ ਕਿੱਥੇ ਐ?" ਸਲੇਮੋ ਨੇ ਰੋਂਦਿਆਂ ਪੁੱਛਿਆ। "ਉਹ ਤਾਂ ਉੱਥੇ ਈ ਮੁਗਲੇਟਿਆਂ ਵੱਲ ਜਿੱਥੇ ਮਿਰਜ਼ਾ ਫੜਿਆ ਹੋਇਆ ਐ," ਇੱਕ ਗੁਆਂਢੀ ਨੇ ਦੱਸਿਆ। ਰੂੜਾ, ਰਮਜ਼ਾ ਤੇ ਲਹਿਣਾ ਦੁੱਲੇ ਵੱਲ ਮੁੜ ਗਏ ਸਨ। ਹੁਣ ਫੱਤੂ ਮਰਾਸੀ ਵੀ ਮੁਗਲਾਂ ਦੇ ਪੜਾਅ ਵੱਲ ਦੌੜਿਆ। ਦੁੱਲੇ ਨੂੰ ਜਦ ਪਤਾ ਲੱਗਿਆ ਵੀ ਨੂਰਾ ਹਵੇਲੀ ਨਹੀਂ ਪੁੱਜਾ, ਉਸ ਨੇ ਤਲਵਾਰ ਸੂਤ ਕੇ ਨਿਜ਼ਾਮੁਦੀਨ ਦੀ ਛਾਤੀ ਨਾਲ ਲਾ ਲਈ। "ਮੇਰਾ ਪੁੱਤਰ ਨੂਰਾ ਕਿੱਥੇ ਐ?" ਨਿਜ਼ਾਮੁਦੀਨ ਦਾ ਚਿਹਰਾ ਫੱਕ ਹੋ ਗਿਆ। ਉਸ ਨੇ ਹਕਲਾਉਂਦਿਆਂ ਦੱਸਿਆ ਵੀ ਨੂਰਾ ਤਾਂ ਲਾਹੌਰ ਦੇ ਬੰਦੀਖਾਨੇ ਵਿੱਚ ਭੇਜ ਦਿੱਤਾ ਹੋਇਆ। ਇੱਥੇ ਉਸ ਦੀ ਹਿਫਾਜ਼ਤ ਨਹੀਂ ਸੀ ਹੋਣੀ। ਸਿਪਾਹੀਆਂ ਉੱਪਰ ਭਰੋਸਾ ਨਹੀਂ ਸੀਗਾ ਕਿ ਕੀ ਪਤਾ ਕਦ ਕੋਈ। "ਸੱਚ ਆਖਦਾ ਐਂ?" ਦੁੱਲੇ ਨੇ ਤਲਵਾਰ ਦੀ ਨੋਕ ਉੱਪਰ ਦਬਾਅ ਵਧਾਇਆ। "ਖੁਦਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਖਦਾ ਦੁੱਲੇ ਭਰਾ, ਹੁਣ ਤਾਂ ਤੈਨੂੰ ਭਰਾ ਬਣਾ ਲਿਆ ਈ। ਤੇਰੀ ਮਾਂ ਮੇਰੀ ਮਜ਼ਹਬ ਦੀ ਮਾਂ ਬਣ ਗਈ ਐ। ਅਸਾਂ ਤੈਨੂੰ ਝਿੜੀ ਵਿੱਚ ਪੁੱਠਾ ਲਟਕਾ ਦੇਣਾ ਖੋਹ ਵਿੱਚ, ਜਿੰਨੀ ਦੇਰ ਨੂਰਾ ਘਰ ਨਹੀਂ ਆਉਂਦਾ। ਮੈਂ ਤੇਰਾ ਗੁਲਾਮ ਹੋਇਆ, ਚਾਹੇ ਬੰਨ੍ਹੀ ਰੱਖ, ਚਾਹੇ ਛੱਡ, ਚਾਹੇ ਪੁੱਠਾ ਲਟਕਾ।" ਮਿਰਜ਼ੇ ਦੀ ਬੇਵਸੀ ਜਾਣ ਕੇ ਦੁੱਲੇ ਦੇ ਮੱਥੇ ਦੀਆਂ ਤਿਊੜੀਆਂ ਢਿੱਲੀਆਂ ਪੈਣ ਲੱਗ ਪਈਆਂ। "ਇੱਥੇ ਮੇਰੇ ਪਾਸ ਅੰਗੂਰੀ ਸ਼ਰਾਬ ਦੀਆਂ ਮਸ਼ਕਾਂ ਭਰੀਆਂ ਪਈਆਂ ਨੇ। ਆਖੋ ਤਾਂ ਦੁੱਲੇ ਭੱਟੀ ਸਰਦਾਰ ਨੂੰ ਭਰਾ ਬਣਾਵਣ ਦੀ ਦਾਵਤ ਕਰਦੇ ਆਂ।" ਨਿਜ਼ਾਮੁਦੀਨ ਨੇ ਆਪਣੇ ਦਾਅ ਦੀ ਪਹਿਲੀ ਗੋਟੀ ਸੁੱਟੀ ਹੁਣ। "ਤੇਰੇ ਸਿਪਾਹੀਆਂ ਪਿੰਡੀ ਥੇਹ ਕਰ ਦਿੱਤੀ ਤੇ ਐਧਰ ਤੇਰੇ ਨਾਲ ਅਸੀਂ ਦਾਵਤਾਂ ਖਾਈਏ? ਕੀ ਸਮਝਦਾ ਤੂੰ ਭੱਟੀਆਂ ਨੂੰ?" ਦੁੱਲੇ ਦਾ ਹੱਥ ਫੇਰ ਤਲਵਾਰ ਉੱਪਰ ਚਲਿਆ ਗਿਆ। "ਸ਼ੁਕਰ ਕਰ ਅੱਲਾ ਦਾ, ਮਾਂ ਤੇਰੇ ਸਿਰ ਉੱਪਰ ਹੱਥ ਧਰ ਗਈ ਐ। ਦੁੱਲੇ ਸਰਦਾਰ ਨੇ ਮੈਨੂੰ ਢਿੱਡੋਂ ਭਰਾ ਨਹੀਂ ਮੰਨਿਆ।" "ਓਏ, ਮਾਂ ਨੇ ਆਖਿਆ ਵੀ ਪੈਰੀਂ ਪਿਆਂ ਨੂੰ ਸੂਰਮੇ ਨਹੀਂ ਮਾਰਦੇ। ਮੈਂ ਤੇਰੀ ਜਾਨ ਬਖਸ਼ ਦਿੱਤੀ ਐ, ਬਸ ਐਨੀ ਗੱਲ ਐ। ਇਹੀ ਤਾਂ ਕਰਜ਼ ਐ ਮੇਰੇ ਸਿਰ ਭਰਾਵਾ। ਮਾਂ ਨੇ ਪੁੱਤਰ ਤਸਲੀਮ ਕਰ ਲਿਆ, ਹੁਣ ਪੁੱਤਰ ਨੂੰ ਭਰਾ ਵੀ ਤਸਲੀਮ ਕਰ ਲੈਣਾ ਚਾਹੀਦਾ।" ਦੁੱਲਾ ਹੁਣ ਨਹੀਂ ਬੋਲਿਆ। ਪਿਰਥਾ, ਰੂੜਾ, ਸਦੀਕ, ਰਮਜ਼ਾ, ਗਾਹਣਾ ਸਾਰੇ ਦੋਹਾਂ ਦੀਆਂ ਗੱਲਾਂ ਪੂਰੇ ਧਿਆਨ ਨਾਲ ਸੁਣ ਰਹੇ ਸਨ। ਲੱਗਦਾ ਸੀ ਵੀ ਮਿਰਜ਼ੇ ਦਾ ਦਾਅ ਆਪਣਾ ਅਸਰ ਕਰਨ ਲੱਗਾ ਸੀਗਾ। ਕਿਸੇ ਨੇ ਵੀ ਨਿਜ਼ਾਮੁਦੀਨ ਦੀਆਂ ਅੱਖਾਂ ਵਿਚਲੀ ਕਮੀਨਗੀ ਨਹੀਂ ਪਛਾਣੀ ਤੇ ਉਹਨਾਂ ਦਾਵਤ ਕਬੂਲ ਕਰ ਲਈ। ਸੋ ਦੋਸਤੋ, ਇਹ ਸੀ ਦੁੱਲੇ ਭੱਟੀ ਦੀ ਜ਼ਿੰਦਗੀ ਦਾ ਭਾਗ 44ਵਾਂ ਤੇ ਭਾਗ 45 ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।